ਛੱਡ ਦਿਓ ਬਾਈ ਤੁਸੀਂ ਆਹ।
ਬਾਈ ਦੋਨੋਂ ਹੱਥ ਪਾ ਲਓ।
ਤੁਸੀਂ ਛੱਡ ਦਿਓ, ਛੱਡ ਦਿਓ।
ਛੱਡ ਦੇ, ਛੱਡ ਤੇ ਲੈ, ਛੱਡ ਦੇ। ਆ ਜਾ ਆ ਜਾ ਆ ਜਾ ਆ ਜਾ, ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ। ਲੈ ਹਾਂ ਵੀਰੇ, ਆਪਾਂ ਮਾੜਾ ਜਿਹਾ ਰੇਟ ਕਰ ਦਈਏ ਕਲੀਅਰ ਜਿਹੜੇ ਆਪਾਂ 5 HP ਦਾ ਦੱਸਿਆ ਸੀਗਾ, ਆਪਾਂ ਸਾਰੇ ਰੇਟ ਕਲੀਅਰ ਕਰ ਦਈਏ।
ਹਾਂ, ਰੇਟ ਤੁਹਾਨੂੰ ਸਾਰੇ ਰੇਟ ਸਾਰੇ ਕਰ ਦਿਓ।
ਚੱਲ ਆਹ ਦੇਖ ਮੋਟਰ ਲੱਗੀ ਹੋਈ ਪ੍ਰੀਤ solar ਤੇ।
ਹੂੰ। ਕਿੰਨੀ ਕੁ HP ਦੀ ਹੋਊ ਇਹ?
ਕਿੰਨੇ ਦੀ ਆ ਮੋਟਰ ਬਾਈ ਇਹ? 7.5। ਚਲਾ ਕੇ ਚਲਾਈ, ਚਲਾਤੀ।
ਚਲਾਇਓ।
ਹੁਣ ਦੇਖ ਪਾਣੀ,
ਆਈ ਜਾਂਦਾ ਪਾਣੀ, ਬੋਲਦੀ ਆ, ਪੂਰਾ ਪਾਣੀ ਆ।
ਬਹੁਤ ਪਾਣੀ ਆ ਯਾਰ, ਹਨਾ? ਬਹੁਤ ਪਾਣੀ ਆ ਬਾਈ। ਕਿਹੜਾ ਬੰਦਾ ਜਾਣਕਾਰੀ ਦੇਊਗਾ ਤੁਹਾਡੇ ਚੋਂ? ਆ ਜਾ ਆ ਜਾ ਆ ਜਾ ਆ ਜਾ ਆ ਜਾ। ਕਿੱਥੋਂ ਲੱਗੀ ਵੀ ਆ ਬਾਈ ਮੋਟਰ?
ਇਹ ਬਈ ਮਾਲਵਾ solar ਤੋਂ ਲਵਾਈ ਹੈ ਜੀ ਆਪਾਂ।
ਕਿੰਨੇ ਦੇ ਕਿੰਨੇ HP? 7.5।
7.5 ਹੈ ਜੀ।
ਪਾਣੀ ਬਹੁਤ ਆ ਯਾਰ।
ਪਾਣੀ ਬਹੁਤ ਹੈ। ਪਹਿਲਾਂ ਵੀ ਸਾਡੇ ਲੱਗੀ ਸੀ, ਅਸੀਂ ਉਹਨੂੰ ਵੇਖ ਕੇ ਲਵਾਈ ਹੈ।
ਪਹਿਲਾਂ ਵੀ ਇਹਨਾਂ ਤੋਂ ਵੀ ਲੱਗੀ ਵੀ ਆ ਕਿ ਹੋਰ ਕਿਸੇ ਦੀ ਲੱਗੀ ਆ?
ਹਾਂ, ਪਹਿਲਾਂ ਵੀ ਇਹਨਾਂ ਤੋਂ ਲਵਾਈ, ਮਾਲਵਾ solar ਤੋਂ ਜੀ।
ਉਹਦੇ ਚ ਤੇ ਇਹ ਚ ਕੀ ਫਰਕ ਆ ਜਿਹੜਾ ਹੁਣ ਵਾਲਾ ਡਿਜ਼ਾਈਨ ਆ? ਆਹ ਨਵਾਂ,
ਇਹ ਜੀ ਮੋਨੋ ਪੈਨਲ ਲਵਾਏ ਦੇ ਆ 540 ਵਾਟ ਵਾਲੇ। ਪਹਿਲਾਂ ਅਸੀਂ ਲਵਾਏ ਆ ਜਿਹੜੇ ਉਹ ਦੂਜੇ ਪੈਨਲ, ਉਹ ਨੀਲੇ 335 ਵਾਟ ਵਾਲੇ।
ਉਹ ਨੀਲੇ ਜਿਹੇ ਸੀ, ਉਹਦੇ ਨਾਲ ਫਰਕ ਹੈਗਾ ਇਹਦਾ?
ਕੋਈ ਨਾ ਕੋਈ ਪੂਰਾ ਹੀ ਫਰਕ ਹੈ ਜੀ।
ਪਾਣੀ ਦਾ ਫਰਕ ਆ?
ਪਾਣੀ ਦਾ ਫਰਕ ਆ, ਬੱਦਲਾਂ 'ਚ ਪਾਣੀ ਨਹੀਂ ਘਟਾਉਂਦੀ ਜੀ ਇਹ।
ਅੱਛਾ, ਮੀਂਹ ਦੇ ਵਿੱਚ ਪਾਣੀ ਘਟਾਉਂਦੀ ਨਹੀਂ।
ਹਾਂ, ਜਦੋਂ ਬੱਦਲਵਾਈ ਹੋ ਜਾਂਦੀ ਹੈ।
ਕਿੰਨੇ ਕਿੰਨੇ ਕੁ ਵਜੇ ਬਾਈ ਚੱਲ ਪੈਂਦੀ ਆ? ਤੂੰ ਤਾਂ ਪੈਸੇ ਲਾਏ ਆ, ਸਹੀ ਜਾਣਕਾਰੀ ਦੇ।
ਇਹ ਤਕਰੀਬਨ ਜੀ 7 ਵਜੇ ਹੁਣ ਚੱਲ ਪੈਂਦੀ।
7 ਵਜੇ ਸੁਬਾਹ ਚੱਲ ਪੈਂਦੀ, ਆਥਣੇ ਕਿੰਨੇ ਕੁ ਵਜੇ ਤੱਕ ਚੱਲਦੀ ਨੇ?
ਆਥਣੇ ਜੀ ਇਹ ਮੰਨ ਲਾ ਤੁਸੀਂ ਐਂ ਲਾ ਲਓ ਵੀ 5:40, 45, 50 ਮਿੰਟ 'ਤੇ ਬੰਦ ਹੋ ਜਾਂਦੀ।
ਕੋਈ ਪਰੇਸ਼ਾਨੀ ਆਈ ਜਦੋਂ ਦੀ ਮੋਟਰ ਚੱਲਦੀ ਆ? ਕੋਈ ਪਹਿਲਾਂ ਵਾਲੀ ਮੋਟਰ ਚ ਆਈ ਹੋਵੇ?
ਨਹੀਂ ਜੀ, ਕੋਈ ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਆਈ।
ਕੰਪਨੀ ਵਾਲੇ ਮਾੜਾ ਮੋਟਾ ਖੜਦੇ ਆ, ਗੱਲ ਸੁਣਦੇ ਆ?
ਪੂਰੇ ਖੜਦੇ ਆ ਕਿ ਬਾਕੀ ਤੇਰੇ ਕੋਈ ਦਿੱਕਤ ਨਹੀਂ। ਸਾਡੇ 4 ਸਾਲ ਹੋ ਗਏ ਜੀ ਉਹ ਮੋਟਰ ਲੱਗੇ।
ਉਹ 4 ਸਾਲਾਂ 'ਚ ਕੋਈ ਪਰੇਸ਼ਾਨੀ ਨਹੀਂ ਆਈ?
ਨਹੀਂ ਜੀ।
ਕੋਈ ਹਨੇਰੀ ਦੀ, ਕੋਈ ਹੋਰ, ਜਿਵੇਂ ਆਮ ਲੋਕ ਕਹਿੰਦੇ ਹਨੇਰੀ ਨਾ ਹੋ ਜਾਂਦੇ, ਹਨੇਰੀਆਂ ਵੀ ਵਗੀਆਂ ਹੀ ਆ 4 ਸਾਲਾਂ 'ਚ।
ਹਾਂ, ਹਨੇਰੀਆਂ ਬਹੁਤ ਵਗੇ, ਕੋਈ ਮੰਨ ਲਓ ਵੀ ਆਏ ਨੀ ਗਾ ਕੋਈ ਸਟਾਰਟਰ ਦਾ ਜਾਂ ਮੋਟਰ ਦਾ ਕੋਈ ਵੀ ਦਿੱਕਤ ਆਈ ਹੋਵੇ, ਕੋਈ ਨਹੀਂ ਆਈ।
ਹਾਂ, ਨਹੀਂ ਆਉਂਦੀ ਕੋਈ ਦਿੱਕਤ, ਫਿਰ ਤਾਂ ਠੀਕ ਆ ਯਾਰ।
ਹੂੰ। ਹਾਂਜੀ।
ਸੜਨ ਦੀ ਮੋਟਰ, ਸੜਨ ਦੀ
ਸਾਲ ਦੀ ਮੋਟਰ ਸਾੜੀ ਹੈ ਨਹੀਂ ਜੀ, ਉਹ ਗਾਰੰਟੀ ਇਹਨਾਂ ਦੀ ਸੀਗੀ 2 ਸਾਲ ਦੀ।
ਮੋਟਰ ਸੜੀ ਨਹੀਂ?
ਨਾ ਜਮਾਂ ਹੀ।
ਉਹ ਪਹਿਲਾਂ ਵਾਲੀ 4 ਸਾਲਾਂ ਵਾਲੀ ਵੀ ਨਹੀਂ ਸੜੀ
ਨਾ ਨਾ, ਜਮਾਂ ਹੀ ਨਹੀਂ ਸੜੀ। ਇਹਦੀ 25 ਸਾਲ ਦੀ ਗਾਰੰਟੀ ਦਿੱਤੀ ਹੈ ਸਾਨੂੰ ਤੇ ਜਿਹੜਾ ਹਾਂ ਇਹਦੀ ਪੈਨਲ ਦੀ।
ਇਹਦੀ? ਚੱਲ ਫਿਰ ਉਹਨਾਂ ਨੂੰ ਮਿਲਣਾ ਪਊਗਾ ਹਨਾ ਪ੍ਰੀਤ?
ਪੁੱਛਦੇ ਆ।
ਅਸਲ ਦੇ ਵਿੱਚ ਅਸੀਂ ਨਾ ਉਹਨਾਂ ਦੀ ਪਿਛਲੇ ਸਾਲ ਐਡ ਕਰਕੇ ਗਏ ਸੀ ਤੇ ਅਸੀਂ ਕਿਹਾ ਯਾਰ ਅਸੀਂ ਜ਼ਿਮੀਂਦਾਰਾਂ ਤੋਂ ਪਤਾ ਲਈਏ ਕਿ ਅਕਸਰ ਜ਼ਿਮੀਂਦਾਰ ਆਪਣੀ ਵੀਡੀਓ ਦੇਖ ਦੇਖ ਕੇ ਲਵਾ ਰਹੇ ਆ, ਤੇ ਆਪਾਂ ਘੱਟੋ ਘੱਟ ਪਤਾ ਤਾਂ ਲੱਗੀ, ਆਪਾਂ ਨੂੰ ਪਤਾ ਤਾਂ ਲੈਣਾ ਚਾਹੀਦਾ ਜ਼ਿਮੀਂਦਾਰ ਨੇ ਪੈਸੇ ਲਾਏ ਆ, ਤਾਂ ਕਰਕੇ ਤੁਹਾਡੇ ਤੋਂ ਪਤਾ ਲੈਣਾ।
ਅੱਛਾ ਜੀ। ਹਾਂ।
ਆਹ ਬੰਦੇ ਪਿੱਛੇ ਕਾਹਤੋਂ ਖੜੇ ਆ ਬਾਈ? ਆਜੋ ਯਾਰ, ਤੁਸੀਂ ਵੀ ਆਜੋ।
ਇਹਨਾਂ ਦੇ ਵੀ ਲੱਗੀਆਂ ਜਾਂ ਇਹ ਆਪਣੇ ਪਰਿਵਾਰ ਚੋਂ ਹੀ ਆ ਬਾਈ ਹੁਣੀ ਸਾਰੇ?
ਆਪਣੇ ਇਹ ਸਾਡੀ ਸਾਂਝੀ ਮੋਟਰ ਆ ਜੀ ਤਿੰਨ ਘਰਾਂ ਦੀ।
ਅੱਛਾ, ਇਹ ਤਿੰਨ ਘਰਾਂ ਦੀ ਸਾਂਝੀ ਆ।
ਹਾਂਜੀ।
ਸਾਰਿਆਂ ਨਾਲੋਂ ਵਧੀਆ ਗੱਲ ਤਾਂ ਇਹ ਆ ਵੀ ਤੁਸੀਂ ਤਿੰਨ ਘਰ ਇਕੱਠੇ ਆ ਯਾਰ, ਚੰਗੀ ਗੱਲ ਆ, ਨਹੀਂ ਤਾਂ ਆਮ ਤੌਰ ਤੇ ਘਰ ਪਾਣੀ ਪਿੱਛੇ ਲੜਦੇ ਹੀ ਹੁੰਦੇ ਆ।
ਹਾਂਜੀ। ਹਾਂਜੀ, ਸਹੀ ਹੈ।
ਆ ਜਾ ਪ੍ਰੀਤ, ਉਹਨਾਂ ਨੂੰ ਵੀ ਮਿਲਦੇ ਆ। ਲੈ ਵੀ ਸੱਜਣੋ, ਹੁਣ ਆਪਾਂ ਆ ਚੁੱਕੇ ਆ ਮਾਲਵਾ ਵਾਲਿਆਂ ਦੇ ਖੁਦ ਆਪਦੇ ਖੇਤ, ਜਿੱਥੇ ਇਹ ਇੱਕ ਨਵੇਂ ਅਸਲ ਦੇ ਵਿੱਚ ਐਕਸਪੈਰੀਮੈਂਟ ਦੇ ਵਿੱਚ ਆ। ਮੈਨੂੰ ਇਹਨਾਂ ਨੇ ਦੱਸਿਆ ਸੀਗਾ ਵੀ ਕੋਈ ਸ਼ਾਇਦ ਐਕਸਪੈਰੀਮੈਂਟ ਕਰ ਰਿਹਾ ਨਵਾਂ। ਪਹਿਲਾਂ ਆਪਾਂ ਇਹਨਾਂ ਨੂੰ ਰਿਵਿਊ ਦੇ ਦਈਏ ਜਿਹੜਾ ਆਪਾਂ ਪਿੱਛੇ ਕਿਸਾਨਾਂ ਤੋਂ ਇਕੱਠਾ ਕਰਕੇ ਆਏ ਆ। ਲੈ ਵੀ ਮਾਲਵਾ solar ਵਾਲਿਓ, ਪਹਿਲਾਂ ਤਾਂ ਕਿਸਾਨਾਂ ਨੇ ਤੁਹਾਡਾ ਰਿਵਿਊ ਬਹੁਤ ਚੰਗਾ ਦਿੱਤਾ। ਉਹ ਕਹਿੰਦੇ ਜਿਹੜਾ ਨੀਲਾ ਪਹਿਲਾਂ ਨੀਲਾ ਲਾਉਂਦੇ ਸੀ ਉਹ solar ਘੱਟ ਪਾਣੀ ਕੱਢਦਾ, ਜਿਹੜਾ ਉਸ ਤੋਂ ਬਾਅਦ ਆਪਾਂ ਮੋਨੋ ਲਾਏ ਆ ਉਹ ਮੋਨੋ ਵਾਲਾ ਪਾਣੀ ਬਹੁਤ ਕੱਢਦਾ, ਜਿਹੜੀ ਗੱਲ ਉਹਨਾਂ ਨੇ ਆਖੀ ਆ।
ਬਿਲਕੁਲ ਜੀ, ਹਾਂਜੀ, ਬਿਲਕੁਲ ਵੀ ਜੀ, ਉਹਦਾ ਬਹੁਤ ਫਰਕ ਹੈਗਾ, ਐਫੀਸ਼ੀਐਂਸੀ ਦਾ ਬਹੁਤ ਫਰਕ ਹੈਗਾ।
ਹਾਂ, ਹੂੰ ਹੂੰ
ਉਹਦੀ ਕਿਰਨਾਂ ਨੂੰ ਮੰਨ ਲਓ ਅਬਜ਼ੌਰਬ ਕਰਨ ਦੀ ਉਹਦੀ ਸ਼ਕਤੀ ਬਹੁਤ ਜ਼ਿਆਦਾ ਹੈਗੀ ਜਿਹੜਾ ਮੋਨੋ ਆ ਗਿਆ।
ਹੂੰ ਹੂੰ
ਤੇ ਜਿਹੜਾ ਪੋਲੀ ਸੀ ਉਹ ਪਹਿਲਾਂ ਚੱਲਦਾ ਸੀਗਾ, ਹੁਣ ਆਪਣੇ ਕੋਲ ਜਿਹੜਾ ਨਵਾਂ ਆ ਗਿਆ ਉਹ ਇਸ ਤੋਂ ਵੀ ਐਡਵਾਂਸ ਆ ਗਿਆ ਮੋਨੋ ਤੋਂ।
ਹੂੰ ਅੱਛਾ, ਉਹ ਮੋਨੋ ਤੋਂ ਵੀ ਅੱਗੇ ਆ ਗਿਆ।
ਹਾਂ, ਜਿਹੜਾ ਆਪਾਂ 2 ਸਾਲ ਤੋਂ ਪਹਿਲਾਂ ਮੋਨੋ ਲਾ ਰਹੇ ਸੀਗੇ, ਜਿਹੜਾ ਹੁਣ ਇਹ ਪੈਨਲ ਤੁਸੀਂ ਦੇਖ ਰਹੇ ਹੋ ਪਿਆ ਹੈ, ਇਹ ਉਸ ਤੋਂ ਵੀ ਐਡਵਾਂਸ ਹੈ।
ਹੂੰ ਹੂੰ
ਇਹਦੀ ਖਾਸੀਅਤ ਕੀ ਹੈ? ਦੋਨੇ ਪਾਸਿਓਂ ਕੰਮ ਕਰਦਾ ਜੀ।
ਮਤਲਬ ਦੋਨੇ ਪਾਸਿਓਂ ਕਿਵੇਂ? ਮਤਲਬ
ਮੰਨ ਲਓ ਜਿਵੇਂ ਹੁਣ ਆਹ ਲਾਈਨ 'ਚ ਆਪਣੇ ਸਿੱਧੇ ਪੈਨਲ ਪਏ ਹੋਏ ਆ ਬਈ, ਇਹਨਾਂ ਨੂੰ ਜੇ ਆਪਾਂ ਮੁੱਦੇ ਵੀ ਕਰ ਦਾਂਗੇ ਮੋਟਰ ਤਾਂ ਵੀ ਚੱਲੂਗੀ,
ਹੂੰ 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 ਅੱਛਾ, ਜੇ ਇਹਨਾਂ ਨੂੰ ਪੁੱਠੇ ਕਰ ਦਈਏ ਤਾਂ ਵੀ ਚੱਲ ਜਾਏ।
ਪੁੱਠੇ ਕਰ ਦਈਏ ਤਾਂ ਵੀ ਮੋਟਰ ਚੱਲੂਗੀ,
ਚਲਾਇਓ ਕਿ ਮੋਟਰ ਮਾੜਾ ਚਲਾਓ, ਮੋਟਰ ਚਲਾਓ। ਆਪਾਂ ਮੋਟਰ ਚਲਾਤੀ ਆਹ, ਇਹ ਮੋਟਰ ਸਿੱਧਿਆਂ ਤੋਂ ਚੱਲ ਪਈ। ਜੇ ਮੈਂ ਤੁਹਾਡੀ ਚੱਲਦੇ 'ਚ ਇਹ ਪੁੱਠੇ ਕਰਾ ਦਿਆਂ?
ਸਿੱਧਾ ਤੋਂ ਚੱਲੀ ਜਾਂਦੀ ਹੈ ਇਸ ਟਾਈਮ। ਮੰਨ ਲਓ ਚੱਲੀ ਜਾਂਦੀ ਮੋਟਰ 'ਚ ਪੁੱਠੇ ਕਰ ਦਈਏ ਆਪਾਂ, ਚੱਲੂਗਾ ਜੀ ਆਈ।
ਹਾਂ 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 ਹਾਂ, ਐਂ ਚ ਹੋਊਗਾ।
ਹਾਂ ਬਿਲਕੁਲ,
ਇਹ ਆ ਚੱਲ ਪਈ। ਇਹ ਬਿਲਕੁਲ ਨਵਾਂ ਕੀਤਾ ਬੋਰ ਆ, ਤਾਂ ਹੀ ਚੱਕਦੀ ਆ ਗਾਰਾ, ਹਨਾ ਬਾਈ?
ਬਿਲਕੁਲ ਨਵਾਂ ਜੀ, ਬਿਲਕੁਲ ਬਿਲਕੁਲ। ਹਾਂ, ਮੰਨ ਲਓ ਆਪਾਂ ਹਜੇ ਚਲਾ ਹੀ ਰਹੇ ਹਾਂ, ਫਰੈਸ਼ ਬੋਰਾ ਬਿਲਕੁਲ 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 ਜੀ।
ਮਤਲਬ ਅੱਜ ਆਪਾਂ ਪਹਿਲੇ ਦਿਨ ਹੀ ਚਲਾ ਰਹੇ ਹਾਂ।
ਇਹ 5 HP ਦਾ ਜੀ,
ਇਹ 5 5 5 ਹਾਰਸ ਪਾਵਰ ਦੀ।
5 HP ਦੀ ਮੋਟਰ ਹੈ, 4 ਇੰਚ ਡਿਲੀਵਰੀ ਹੈ। ਪਾਣੀ ਦਾ ਫਲੋ ਦੇਖੋ ਜੀ,
ਅੱਛਾ, 5 ਦੀ ਮੋਟਰ ਆ, 4 ਇੰਚ ਡਿਲੀਵਰੀ ਆ। ਸਾਡੇ ਤਾਂ ਇੰਨੀ 17 ਦੀ ਦਿੰਦੀ ਆ ਵੈਸੇ ਪਾਣੀ।
ਬਿਲਕੁਲ ਇਹੀ ਫਰਕ ਹੈ ਜੀ, ਟੈਕਨੋਲੋਜੀ ਦਾ ਹੀ ਫਰਕ ਹੈਗਾ।
ਹਾਂ, ਅੱਛਾ, ਇਹ ਆਮ ਮਤਲਬ ਜ਼ਿਆਦਾ ਕਰੰਟ ਕੱਢਦੇ ਆ।
ਬਿਲਕੁਲ ਜੀ, ਆਮ ਨਾਲੋਂ ਡਬਲ ਕਰੰਟ ਹੋ ਜਾਂਦਾ ਇੱਕ ਤਰ੍ਹਾਂ ਇਹਨਾਂ ਦਾ।
ਆ ਜਾਓ ਮਾੜਾ ਜਿਹਾ ਪੁੱਠਾ ਕਰਕੇ ਵੀ ਦਿਖਾਇਓ ਵੀਰੇ। ਤੁਹਾਡਾ ਨਾਂ ਕੀ ਆ ਵੀਰੇ?
ਸੰਦੀਪ ਸਿੰਘ ਜੀ,
ਸੰਦੀਪ ਬਾਈ, ਐਂ ਕਰੋ, ਇਹਨੂੰ ਪੁੱਠਾ ਕਰੋ। ਜੇ ਇਹਨਾਂ ਚ ਦੋ ਕੋਈ
ਆ ਜੋ ਆਪਣਾ ਕੁਲਵਿੰਦਰ, 4 ਪੈਨਲ ਫੜ ਕੇ ਨਾ ਇਧਰੋਂ ਆਪਾਂ ਚੱਲੀ ਜਾਂਦੇ ਪੰਪ 'ਚ ਹੀ,
ਹਾਂਜੀ, ਜੇ ਇਹਦੇ ਨਾਲ ਛੇੜਛਾੜ ਕਰਾਂਗੇ ਐ ਕੋਈ ਇਹਨੂੰ ਕੋਈ ਤਕਲੀਫ ਤਾਂ ਕੋਈ ਨਹੀਂ।
ਕੋਈ ਦਿੱਕਤ ਨਹੀਂ ਆਉਂਦੀ ਵੀ ਜੀ, ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ।
ਲਿਆਓ ਕਰੋ, ਕੋਈ ਪੁੱਠੇ ਕਰੋ ਚੱਲਦੇ ਚ।
4 ਜਾਣੇ ਇੱਧਰ ਹੋਏ, 4 ਜਾਣੇ ਉੱਧਰ ਹੋ ਜਾਣਗੇ।
ਲਓ,
ਹਾਂ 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 ਹਾਂ, ਉਧਰ ਉਧਰ ਦੇ ਉਹ ਚੱਕੇ ਨੂੰ ਉੱਥੇ ਵੀ ਹੋ ਚਾਰੇ ਇਕੱਠੇ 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 ਇਕੱਠੇ
ਉਹ ਕਨੈਕਟਰ ਨਿਕਲ ਗਿਆ ਬਾਈ, ਕਨੈਕਟਰ ਨਿਕਲ ਗਿਆ, ਕਨੈਕਟਰ ਨਿਕਲ ਗਿਆ, ਕਨੈਕਟਰ ਨਿਕਲ ਗਿਆ।
ਸਾਰੇ ਆਰਾਮ ਨਾਲ ਇਕੱਠੇ ਚੱਕ ਲਓ।
ਮੋਟਰ ਬੰਦ ਹੋ ਗਈ ਹੋਊਗੀ, ਕਨੈਕਟਰ ਨਿਕਲ ਗਿਆ।
ਹਾਂ, ਕਿਰਿਆ ਕਨੈਕਟਰ ਨਿਕਲੇ, ਮੋਟਰ ਬੰਦ ਹੋ ਗਈ। ਆ ਜਾਓ,
ਹਾਂ, ਲੈ ਮੋਟਰ ਦੁਬਾਰਾ ਚਲਾ ਕੇ ਆ ਬਾਈ, ਮੋਟਰ ਦੁਬਾਰਾ।
4 ਜਾਣੇ ਇੱਧਰ ਆ ਜਾਓ ਵੀ।
ਹਾਂ, ਮੋਟਰ ਦੁਬਾਰਾ ਚਲਾਈ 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 ਚਲਾਈ
ਆਉਣ ਆ ਮੋਟਰ, ਨਹੀਂ ਨਹੀਂ, ਕਿਰਿਆ ਕਰੀ ਔਨ ਕਰਨਾ ਪਊਗਾ, ਡਰਾਈਵ ਕਰ ਦਿਓ।
ਚਲਾਈ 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 ਚਲਾਈ।
ਆਹ ਜੱਟ ਮੈਂ ਔਨ ਹੀ ਰੱਖਤਾ ਤੇਜ਼।
ਹਾਂ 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 ਹਾਂ, ਸਹੀ ਆ, ਸਹੀ ਆ,
ਆਇਆ ਬਲਜਿੰਦਰ,
ਸਹੀ ਆ। ਜੇ ਬਾਈ ਚਾਂਸ ਪੁੱਠਾ ਕਰੇ ਤਾਂ ਨਾ ਚੱਲੀ ਤਾਂ ਆਪਾਂ ਫੇਲ ਵੀ ਕਹਿਣਾ, ਫਿਰ ਐਂ ਫੇਲ ਕਹਾਂਗੇ।
ਬਿਲਕੁਲ
ਹੈਂ,
ਇੱਕੋ ਜਿਹੇ ਚੱਕੇ। ਹਾਂ, ਦੋ ਬੰਦਿਆਂ ਨੂੰ ਹੱਥ ਪਾ ਲਿਓ ਤੁਸੀਂ ਉਧਰੋਂ।
ਇੱਕੋ ਜਿਹੇ ਚੱਕਣੇ।
ਇਹ ਹੁਣ ਤਾਂ ਨਹੀਂ ਨਿਕਲਿਆ ਲੈ ਤੁਹਾਡਾ ਕਨੈਕਟਰ।
ਆਉਂਦੇ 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 ਆਉਂਦੇ।
ਚੱਲ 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 ਚੱਲ, ਹਜੇ ਤੱਕ ਤਾਂ ਚੱਲੀ ਜਾਂਦੀ ਆ। ਪਲੱਗ ਨਿਕਲ ਆ।
ਆਹ ਦੇਖੋ ਜੀ, ਇਹ ਪੁੱਠੀ ਸਾਈਡ ਆ ਗਈ ਆ, ਪੁੱਠੇ ਕਰਤੇ ਕਰ ਲਈ।
ਹੁਣ ਆਪਾਂ ਪੁੱਠੇ ਕਰਤੇ। ਇੱਕ ਮਿੰਟ, ਹੁਣ ਉਹ ਵੀ ਕਰ ਦੇ, ਹੁਣ ਇਹ ਵੀ ਕੰਮ ਕਰ। ਆਹੋ, ਕਈ ਵਾਰੀ ਅਗਲਾ ਕਹੀ ਜਾਵੇ ਵੀ ਇਹ ਅੱਠਾਂ ਤੇ ਨਾ ਚੱਲੀ ਜਾਂਦੀ ਹੋਵੇ, ਸੱਤਾਂ ਤੇ।
ਬਿਲਕੁਲ ਬਿਲਕੁਲ ਜੀ, ਤੁਸੀਂ ਦੋ ਲੈ ਲਓ ਬਈ ਇਧਰ
ਲਿਆ ਹੁਣ ਆ ਵੀ ਕਰ, ਚਾਰ ਆਪਾਂ ਕਰਤੇ ਆ, ਚਾਰ ਹੋਰ ਕਰ।
ਛੱਡ ਦਿਓ ਬਾਈ ਤੁਸੀਂ ਆਹ,
ਬਈ, ਦੋਨੋਂ ਹੱਥ ਪਾ ਲਓ। ਹਾਂ
ਛੱਡ ਦੇ, ਛੱਡ ਤੇ ਲੈ, ਛੱਡ ਦੇ।
ਤੁਸੀਂ ਛੱਡ ਦਿਓ, ਛੱਡ ਦਿਓ।
ਆ ਜਾ ਆ ਜਾ ਆ ਜਾ ਆ ਜਾ, ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ, ਚੱਲੀ ਜਾਂਦੀ ਹੈ। ਲੈ ਆ ਜਦੋਂ ਤੂੰ ਦੇਖ, ਜਦੋਂ ਆਪਾਂ ਇਹਨੂੰ ਬਦਲਦੇ ਸੀ ਹਨਾ ਬਾਈ, ਉਦੋਂ ਉਹ ਇੱਕ ਵਾਰੀ ਪਾਣੀ ਘਟਾਉਂਦੀ ਆ।
ਹਾਂਜੀ ਹਾਂ, ਜਦੋਂ ਪੈਨਲ ਬਿਲਕੁਲ ਸਿੱਧਾ ਹੋ ਜਾਂਦਾ ਨਾ, ਬਿਲਕੁਲ।
ਜਦੋਂ ਐ ਸਿੱਧੇ ਖੜੇ ਹੋ ਗਏ, ਸਿੱਧੇ ਖੜੇ ਹੋ ਗਏ।
ਹਾਂ, ਜਦ ਕਾ ਲਾ ਜੀ ਸਾਰੇ।
ਜਿਹੜੇ ਕਾਰਨ ਸੈੱਲਾਂ ਤੇ ਫਲੋ ਦਾ ਥੋੜਾ ਜਿਹਾ ਫਰਕ
ਆ ਵੀ ਕਰਦੀ ਆ।
ਹਾਂ, ਅੱਛਾ, ਆਹ ਰੈਪਰ ਆ ਗਏ ਜਿਹੜੇ।
ਹਾਂ ਹਾਂ, ਇਹ ਵੀ ਚਾਰੇ ਕਰ ਦਿੰਦੇ।
ਲੈ ਆ ਵੀ ਕਰ, ਆ ਵੀ ਕਰ ਪੁੱਠੇ।
ਆ ਜਾਓ ਇੱਧਰ ਰਾਜੇ।
ਯਾਰ ਆਹ ਤਾਂ ਕਮਾਲ ਆ ਵੈਸੇ ਆਹ ਟੈਕਨੋਲੋਜੀ। ਲੈ ਵੀ ਸੱਜਣੋ, ਅੱਠੇ ਦੇ ਅੱਠੇ ਪੁੱਠੇ ਕਰਤੇ।
ਪਾਣੀ ਦਾ ਫਲੋ ਫਿਰ ਦੇਖੋ ਜੀ ਉਹਨਾਂ ਹੋਊਗਾ,
ਤੇ ਪ੍ਰੀਤ, ਪਾਣੀ ਦਾ ਫਲੋ ਜਿਹੜਾ ਆਪਾਂ ਪਹਿਲਾਂ ਫਿਲਮਾ ਕੇ ਆਏ ਆ, ਦੇਖ ਪੁੱਠਿਆਂ ਤੇ ਵੀ ਓਨਾ ਹੀ ਆ ਸੰਦੀਪ।
ਮਾੜਾ ਸਾਈਡ ਹੋ ਜੀ ਬਸ।
ਅੱਛਾ ਯਾਰ ਸੰਦੀਪ, ਜੇ ਐਂ ਕਰੇ ਬੰਦਾ ਬਈ ਜਿਵੇਂ ਆਪਾਂ ਲਾਤੇ ਸਿੱਧੇ, ਸਿੱਧੇ ਲਾਤੇ, ਸਿੱਧਿਆਂ ਤੇ ਸੂਰਜ ਪਈ ਜਾਂਦਾ, ਬਈ ਜੇ ਪੁੱਠੇ ਪਾਸੇ ਆਪਾਂ ਇਹਦੇ ਵੀ ਕੋਈ ਸੀਸਾ ਵਗੈਰਾ ਉਹੋ ਜਿਹੀ ਚੀਜ਼ ਲਾ ਦਈਏ ਵੀ ਪੁੱਠੇ ਪਾਸੇ ਵਾਲਾ ਵੀ ਪੈਣ ਲੱਗ ਜੇ,
ਬਿਲਕੁਲ ਜੀ। ਹਾਂ, ਜੇ ਉਧਰੋਂ ਵੀ ਰੋਸ਼ਨੀ ਮਿਲਦੀ ਹੈ ਤਾਂ ਪਾਣੀ ਦਾ ਫਲੋ ਦਾ ਫਰਕ ਪੈਣਾ ਹੀ ਪੈਣਾ, ਵੋਲਟ ਵਧਣੀ ਵਧਣੀ ਹੈਗੀ।
ਵਧੂਗੀ ਵੀ ਦੋਨੇ ਪਾਸੋਂ ਸੈੱਲ ਕੰਮ ਕਰਨਗੇ।
ਬਿਲਕੁਲ ਬਿਲਕੁਲ, ਦੋਨੇ ਪਾਸਿਓਂ। ਹਾਂ, ਇਹੀ ਖਾਸੀਅਤ ਹੈ ਇਹਦੀ।
ਮੈਂ ਤਾਂ ਕਹਿੰਦਾ ਜਿਹਨੇ ਸੀਸਾ ਨਹੀਂ, ਦੇਖ ਉਹ ਤਾਂ ਪਊਗਾ ਨਾ ਜਿਹੜਾ ਹੁਣ ਝੋਨਾ ਲੱਗਿਆ ਹੋਊ, ਝੋਨਾ ਤਾਂ ਰਿਫਲੈਕਟ ਕਰਦਾ, ਪਾਣੀ ਦਾ ਰਿਫਲੈਕਟ।
ਬਿਲਕੁਲ ਬਿਲਕੁਲ, ਜਿਵੇਂ ਪਾਣੀ ਖੜਾ ਗਾ ਬਾਂਹ 'ਚ, ਹਾਂ ਉਹ ਰਿਫਲੈਕਟ ਕਰਦਾਗਾ। ਮੇਨ ਖਾਸੀਅਤ ਇਹ, ਮੰਨ ਲਓ ਹੁਣ ਬੱਦਲਬਾਈ ਵੀ ਹੋ ਗਈ ਤਾਂ ਵੀ ਮੋਟਰ ਪਾਣੀ ਨਹੀਂ ਤੋੜੂਗੀ ਇਹ।
ਵੀ ਸਾਰੇ ਪਾਸੋਂ ਜਿੰਨਾ ਉਹਨੂੰ ਮਿਲੀ ਗਿਆ।
ਹਾਂ, ਮਿਲੀ ਗਿਆ ਉਹਨਾਂ ਇਕੱਠਾ ਕਰਕੇ ਉਹਨੇ ਦੇਈ ਜਾਣਾ ਪੂਰਾ। ਜੇ ਉੱਪਰ ਉਹਨੂੰ ਅੱਧਾ ਮਿਲਦਾ ਤਾਂ ਉਹਨੂੰ ਜਿੰਨਾ ਥੱਲੇ ਮਿਲਦਾ ਉਹਨੇ ਉਹ ਵੀ ਨਾਲ ਜੋੜ ਲੈਣਾ।
ਹਾਂ ਹਾਂ, ਮਤਲਬ ਇਹਦੇ ਜਿਹੜੇ ਕਰੰਟ ਦਾ ਫਲੋ ਆ ਇਸ ਕਰਕੇ ਜ਼ਿਆਦਾ।
ਇਹੀ ਖਾਸੀਅਤ ਹੈ ਇਹਦੀ, ਇਸ ਕਰਕੇ ਜ਼ਿਆਦਾ ਜੀ,
ਜਿਹੜੀ ਮੈਂ ਪਿਛਲੀ ਮੋਟਰ 7.5 ਦੀ ਦੇਖ ਕੇ ਆਇਆ, ਉਹਦੇ ਨਾਲੋਂ ਇਹ 5 ਦੀ ਤਾਂ ਜ਼ਿਆਦਾ ਪਾਣੀ ਕੱਢ ਰਹੀ ਹੈ।
ਤਾਂ ਜ਼ਿਆਦਾ ਉਹਦੇ ਇੰਨਾ ਪਾਣੀ ਕੱਢੀ ਜਾਂਦੇ ਸੇਮ ਵਾਟਰ ਲੈਵਲ ਤੇ, ਕਿਉਂਕਿ ਬਾਈਫੇਸ਼ੀਅਲ ਦਾ ਕਰਕੇ ਦੋਨੇ ਪਾਸੋਂ ਕਰੰਟ ਮਿਲਣ ਕਰਕੇ।
ਹਾਂ, ਤੇ ਇਹ ਤਾਂ ਇਹ ਇੱਕ ਤਾਂ ਇਹ ਗੱਲ ਹੋ ਗਈ, ਤੇ ਇੱਕ ਕਨੈਕਸ਼ਨ ਲੱਗ ਕਿੰਨੇ ਚਿਰ ਦੇ ਵਿੱਚ ਜਾਂਦਾ ਜੇ ਸੰਦੀਪ ਆਪਾਂ ਲਵਾਉਣਾ ਹੋਵੇ ਕਨੈਕਸ਼ਨ?
ਆਪਣੇ ਕੋਲੇ ਵੀ ਜੀ ਸੁਖਜਿੰਦਰ ਸਾਰਾ ਐਡਵਾਂਸ ਹੀ ਪਿਆ ਹੁੰਦਾ ਮਾਲ।
ਕਸਟਮਰ ਆਪਾਂ ਨੂੰ ਅੱਜ ਕਹਿੰਦਾ ਤਾਂ ਅਗਲੇ ਦਿਨ ਮਾਲ ਭੇਜ ਕੇ 4 ਤੋਂ 5 ਦਿਨਾਂ ਵਿੱਚ ਆਪਾਂ ਮੋਟਰ ਚੱਲਦੀ ਕਰ ਦਿੰਦੇ।
2024 ਚ ਕਿੰਨੇ ਚ ਪਊਗਾ ਕਨੈਕਸ਼ਨ? ਜੇ 2024 ਸੰਨ ਦੀ ਗੱਲ ਕਰ ਰਹੇ ਹਾਂ ਆਪਾਂ ਤਾਂ ਇੰਨੇ ਦੇ ਵਿੱਚ?
2024 ਜਿਵੇਂ ਇਹ ਵਾਲਾ ਸੈੱਟ ਜਿਹੜਾ ਲੱਗਿਆ ਹੋਇਆ ਜੀ, ਇਹਦਾ ਅੱਜ ਦਾ ਰੇਟ ਤਕਰੀਬਨ 1,80,000 ਰੁਪਇਆ ਬਾਈਫੇਸ਼ੀਅਲ ਪੈਨਲ ਲਾ ਕੇ।
ਜੀ, 1,80,000 ਕਿੰਨੇ ਦੀ ਮੋਟਰ ਤੇ?
5 HP ਦਾ ਜੀ।
5 HP ਦਾ
ਹਾਂ, 1,05,000 ਤੋਂ 3 ਦਾ ਸਟਾਰਟ ਹੋ ਜਾਂਦਾ ਜੀ ਇਹ।
ਜੀ।
ਜਿਹੜੀ ਚ ਹੈਵੀ ਵਾਲਾ ਸਟੈਂਡ ਆ ਗਿਆ ਜੀ, ਐਂਟੀ ਸੈਪਟ ਲੌਕ ਵਾਲਾ ਵਾਲਾ, ਉਹਦੀ ਖਾਸੀਅਤ ਇਹ ਵੀ ਨਟ ਕੱਸ ਕੇ ਟੁੱਟ ਜਾਂਦਾ, ਖੁੱਲਦਾ ਨਹੀਂਗਾ, ਕੋਈ ਚੋਰੀ ਨਹੀਂ ਹੁੰਦਾ ਕਹਿਣ ਦਾ ਮਤਲਬ।
ਹਾਂ, ਹੂੰ ਹੂੰ
ਸਮਰਸੀਬਲ ਪੰਪ ਆ ਗਿਆ ਜੀ, ਪੰਪ ਕਸਟਮਰ ਦੀ ਚੋਇਸ ਆ ਗਈ, ਚਾਹੇ ਆਪਾਂ ਕਰੰਪਟਨ ਪਾ ਲਓ ਚਾਹੇ ਲੂਬੀ ਪਾ ਲਓ।
ਅੱਛਾ, ਪੰਪ ਵੀ ਵਿੱਚ ਦੇਵਾਂਗੇ?
ਹਾਂ, ਮੋਟਰ ਦੀ ਤਾਰ ਸਾਰਾ ਕੁਝ ਕਸਟਮਰ ਦੇ, ਸਿਰਫ ਆਪਾਂ ਨੂੰ ਇਕੱਲੀ ਮੋਟਰ ਤਾਰ ਕੇ ਦੇਣੀ ਹੈ ਤੇ ਦੋ ਪਿੱਲਰ ਭਰ ਕੇ ਦੇਣੇ, ਬਜਰੀ ਸੀਮੈਂਟ ਪਾ ਕੇ ਦੇਣਾ, ਬਾਕੀ ਸਾਰਾ ਕੁਝ ਫਿੱਟ ਕਰਕੇ ਚਲਾਉਣ ਦੀ ਜ਼ਿੰਮੇਵਾਰੀ ਸਾਰੀ ਸਾਡੀ ਆ।
ਹੂੰ ਮਤਲਬ ਕਹਿਣ ਤੋਂ ਭਾਵ 1,80,000 ਰੁਪਏ 'ਚ ਜੇ 5 ਦੀ ਮੋਟਰ ਲਵਾਉਂਦਾ ਤਾਂ ਉਹਨੂੰ ਉਹਦੀ ਡਿਲੀਵਰੀ ਉਹਦੀ ਆ?
ਹਾਂ, ਡਿਲੀਵਰੀ ਹਾਂ, ਤਾਰ, motor, panel structure, fitting ਸਾਰਾ ਕੁਝ ਆਪਣਾ ਹੈਗਾ।
ਡਿਲੀਵਰੀ ਉਹਦੀ ਆ, ਤਾਰ, motor, panel ਸਟਰਕਚਰ ਸਾਰਾ ਤੁਹਾਡਾ।
ਬਿਲਕੁਲ ਜੀ, ਹਾਂ ਹਾਂ ਬਿਲਕੁਲ,
ਬਸ ਠੀਕ ਹੈ, ਇਹ ਵੀ ਪਤਾ ਲੱਗੇ ਨਾ ਵੀ ਕਿਹੜੀ ਕਿਹੜੀ ਚੀਜ਼ ਉਹਦੀ ਆ। ਆਪਾਂ ਨੂੰ ਉਹਨੇ ਬੋਰ ਦੇਣਾ ਤੇ ਡਿਲੀਵਰੀ ਦੇਣੀ ਆ, ਦੋ ਚੀਜ਼ਾਂ ਉਹਦੀਆਂ, ਬਾਕੀ ਸਾਰਾ ਕੁਝ ਤੁਹਾਡਾ।
ਡਿਲੀਵਰੀ ਦੇਣੀ ਆ ਬਸ। ਬਿਲਕੁਲ ਬਿਲਕੁਲ, ਹਾਂਜੀ ਹਾਂ।
ਤੇ ਇੱਕ ਬਈ ਇਹਦੇ ਤੇ ਲੋਨ ਹੋ ਜਾਂਦਾ ਵੀ ਜੇ ਬਾਈ ਚਾਂਸ ਬੰਦੇ ਨੇ ਲੋਨ ਕਰਾਉਣਾ ਹੋਵੇ?
ਹਾਂ, ਜੇ ਜ਼ਿਮੀਂਦਾਰ ਨੇ ਲੋਨ ਕਰਵਾਉਣਾ ਜੀ, ਮੰਨ ਲਓ ਸਿਬਲ ਸਕੋਰ ਸਹੀ ਹੈਗਾ, ਤਾਂ ਜਿਹੜੇ ਡਾਕੂਮੈਂਟ ਫਰਮ ਸਾਡੇ ਤੋਂ ਮੰਨ ਲਓ ਬੈਂਕ ਮੰਗਦੀ ਹੈਗੀ ਡਾਕੂਮੈਂਟ, ਜਿਵੇਂ ਫਰਮ ਦੀ ਕੋਟੇਸ਼ਨ ਹੋ ਗਿਆ ਜੀ, ਪ੍ਰੋਜੈਕਟ ਰਿਪੋਰਟ ਹੋ ਗਿਆ, DDR report ਹੋ ਗਿਆ, ਉਹ ਆਪਾਂ ਦੇਣੀ ਹੈਗੀ।
ਹੂੰ ਹੂੰ ਹੂੰ
ਬਾਕੀ ਜਿਹੜੇ ਕਸਟਮਰ ਦੇ ਜਿਹੜੇ ਡਾਕੂਮੈਂਟ ਆ ਉਹ ਕਸਟਮਰ ਨੇ ਦੇਣੇ ਆ ਬੈਂਕ ਨੂੰ, ਤਾਂ 100% ਤੱਕ ਲੋਨ ਹੋ ਜਾਂਦਾ ਇਹਦੇ ਤੇ।
ਹੂੰ ਤੇ ਬਾਈ ਇਕੱਲਾ ਮੋਟਰਾਂ ਨੂੰ ਖੇਤਾਂ ਵਾਲਿਆਂ ਨੂੰ ਹੀ ਡੀਲ ਕਰਦੇ ਆ ਕਿ ਘਰਾਂ ਦੇ ਵਿੱਚ ਵੀ?
ਨਹੀਂ, ਘਰਾਂ ਦੇ ਵਿੱਚ ਵੀ ਜਿਵੇਂ ਔਨ ਗ੍ਰਿਡ ਹੋ ਗਿਆ, ਆਫ ਗ੍ਰਿਡ ਹੋ ਗਿਆ ਬੈਟਰੀਆਂ ਵਾਲਾ, ਜਾਂ ਤਾਂ ਜਿਵੇਂ ਆਪਣੇ ਅੱਜ ਕੱਲ੍ਹ ਏਸੀ ਹਰੇਕ ਦੇ ਘਰ ਹੈਗਾ, ਤਾਂ ਉੱਥੇ ਔਨ ਗ੍ਰਿਡ ਸਭ ਤੋਂ ਕਾਮਯਾਬ ਹੈਗਾ, ਜਿਹੜਾ ਆਪਣਾ ਯੂਨਿਟਾਂ ਦਾ ਲੈਣ ਦੇਣ ਹੁੰਦਾ ਗਵਰਨਮੈਂਟ ਦੇ ਨਾਲ, ਸਰਕਾਰ ਨਾਲ।
ਜੀ ਹਾਂ, ਹੂੰ ਹਾਂ, ਸਰਕਾਰ ਨਾਲ ਆ, ਸਰਕਾਰ ਨਾਲ ਆ। ਤੇ ਬਾਈ ਜੇ ਆਪਾਂ ਗੱਲ ਕਰੀਏ ਉੱਥੇ ਆਹ ਲੱਗ ਜਾਂਦਾ ਡਬਲ ਫੇਸ ਵਾਲਾ?
ਹਾਂ ਬਿਲਕੁਲ ਜੀ, ਉੱਥੇ ਬਾਈਫੇਸ਼ੀਅਲ, ਉੱਥੇ ਵੀ ਘਰਾਂ 'ਚ ਵੀ ਬਾਈਫੇਸ਼ੀਅਲ ਲੱਗਦਾ ਗਾ, ਜਿਹੜਾ ਅੱਜ ਅਸੀਂ ਲਾ ਰਹੇ ਹਾਂ ਸਾਰਾ ਬਾਈਫੇਸ਼ੀਅਲ ਲਾ ਰਹੇ ਹਾਂ ਜੀ।
ਇਹ ਮੋਨੋ ਨਾਲੋਂ ਕਿੰਨਾ ਕੁ ਮਹਿੰਗਾ?
ਮੋਨੋ ਨਾਲੋਂ ਇਹਦਾ ਵਿੱਚ ਹੀ ਵੈਸੇ ਤਾਂ ਫਰਕ ਹੈਗਾ ਗਾ, ਬਟ ਆਪਣੀ ਕੰਪਨੀ ਨਾਲ ਡੀਲ ਹੋਈ ਹੈ ਮੈਗਾਵਾਟ ਦੇ ਵਿੱਚ।
ਹੂੰ ਜੀ
ਜਿਵੇਂ ਹੁਣ 5 ਦੀ ਮੋਟਰ ਦੇ ਵਿੱਚ ਜੇ ਮੋਨੋ 'ਚ ਆਪਾਂ ਜਾਗੇ ਆਮ ਨਾਰਮਲ ਰੇਟ ਤੇ, ਤਾਂ 5 ਦੀ ਮੋਟਰ ਤੁਸੀਂ ਇਹ ਮੰਨ ਕੇ ਚੱਲੋ ਵੀ 2 ਲੱਖ ਤੱਕ ਚੱਲ ਜਾਂਦੀ ਹੈ।
ਜੀ ਹਾਂ
ਆਪਣੀ ਮੈਗਾਵਾਟ 'ਚ ਡੀਲ ਹੋਈ ਹੈ ਕੰਪਨੀ ਨਾਲ, 1 ਮੈਗਾਵਾਟ ਆਪਾਂ ਆਹ ਸੀਜ਼ਨ ਤੋਂ ਚੱਕਣਾ ਹੀ ਚੱਕਣਾ ਗਾ।
ਹਾਂ ਹੂੰ
ਇਸੇ ਕਰਕੇ ਆਪਣਾ ਰੇਟ ਇਹ ਮੋਨੋ ਦੇ ਬਿਲਕੁਲ ਬਰਾਬਰ ਆ ਗਿਆ,
ਅੱਛਾ, ਮਤਲਬ ਕਹਿਣ ਤੋਂ ਭਾਵ ਵੀ ਤੁਹਾਡੇ ਕੋਲੋਂ ਚੱਕਣ 'ਚ ਸਾਨੂੰ ਇਹ ਫਾਇਦਾ ਮਿਲ ਜੂਗਾ ਬਈ ਸਾਨੂੰ ਉਸੇ ਰੇਟ ਹੀ ਆ ਮਿਲ ਜਾਣਾ, ਉਸੇ ਰੇਟ ਹੀ ਆ।
ਉਸੇ ਰੇਟ ਹੀ ਇਹ ਮਿਲ ਜਾਣਾ। ਤਕਨੀਕ ਉਦੋਂ ਐਡਵਾਂਸ ਆ ਗਈ, ਪੇਮੈਂਟ ਆਪਣੀ ਉਨੀ ਲੱਗਣੀ ਹੈ, ਖਰਚਾ ਆਪਣਾ ਉਨੇ ਹੋਣਾ ਗਾ।
ਇਹਦੀ ਗਾਰੰਟੀ ਕਿੰਨੇ ਚਿਰ ਦੀ ਹੋਊਗੀ?
ਇਹਦੀ ਗਾਰੰਟੀ 27 ਸਾਲ ਦੀ ਹੈ। ਜਿਹੜਾ ਮੋਨੋ ਆਪਣਾ ਆ ਗਿਆ ਸਿੰਪਲ, ਉਹਦੀ 25 ਸਾਲ ਦੀ ਹੈ, 27 ਸਾਲ ਵਾਰੰਟੀ ਦੇ ਵਿੱਚ ਆਪਾਂ ਨੂੰ ਆ ਰਿਹਾ ਹੈਗਾ।
ਉਹਦੀ 25 ਸਾਲ ਦੀ। ਇਹ 2 ਸਾਲ ਆਪਾਂ ਨੂੰ ਵਾਰੰਟੀ ਵੀ ਵੱਧ ਜੂਗੀ।
ਵਾਰੰਟੀ ਵੀ ਵੱਧ ਮਿਲਣੀ ਹੈਗੀ ਇਹਦੇ ਚ।
ਵਾਰੰਟੀ 'ਚ ਕੀ ਕੀ ਹੁੰਦਾ ਬਾਈ ਜੇ ਆਪਾਂ ਗੱਲ?
ਵਾਰੰਟੀ 'ਚ ਵੀਰੇ ਪੈਨਲ ਟੁੱਟਣਾ ਨਹੀਂ ਚਾਹੀਦਾ, ਐਦਾਂ ਚੱਲਦੇ ਚ ਕੋਈ ਵੀ ਦਿੱਕਤ ਆ ਜੇ ਪੈਨਲ ਆਪਣਾ।
ਹੂੰ ਪੈਨਲ ਟੁੱਟਿਆ ਨਾ ਹੋਵੇ, ਉਹ ਤਾਂ ਫਿਰ ਬਸ ਦੀ।
ਹਾਂ, ਅੱਜ ਤੋਂ ਮੰਨ ਲਓ 25 ਸਾਲ ਤੱਕ ਵੀ ਜੇ ਕੋਈ ਦਿੱਕਤ ਆਉਂਦੀ ਹੈਗੀ ਤਾਂ 25 ਸਾਲ ਬਾਅਦ ਵੀ ਤੁਹਾਨੂੰ ਪੀਸ ਚੇਂਜ ਹੋ ਕੇ ਨਵਾਂ ਮਿਲ ਜੂਗਾ।
25 ਸਾਲ ਤੋਂ ਬਾਅਦ ਇਹ ਕਰੰਟ ਘਟਾਉਣਾ ਸ਼ੁਰੂ ਕਰੂਗਾ।
ਹਾਂ, ਇਹੀ ਵਾਰੰਟੀ ਹੁੰਦੀ ਕੰਪਨੀ, ਕਿਉਂਕਿ ਇਹ ਇਦਾਂ ਦੀ ਚੀਜ਼, ਇਹ ਅੱਜ ਬਣ ਗਿਆ, ਇਹਨੂੰ 100 ਸਾਲ ਤੱਕ ਵੀ ਨਹੀਂ ਕੁਛ ਹੁੰਦਾ।
ਹੂੰ ਹੂੰ
ਕੰਪਨੀ ਇਸੇ ਕਰਕੇ ਇੰਨੀ ਲੰਮੀ ਗਾਰੰਟੀ ਲੈਂਦੀ ਇਹਦੀ।
ਉਹ ਨਹੀਂ ਤਾਂ 25 ਸਾਲ ਕਿਹਦਾ ਦਿਮਾਗ ਖਰਾਬ ਆ ਕਿ 25 ਸਾਲ ਬੰਦਾ ਕਵੇ, 25 ਸਾਲ ਦੀ ਸਿਰਦਰਦੀ ਲਵੇ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਸੰਦੀਪ ਭਾਈ, ਜਿਵੇਂ ਮੰਨ ਲਓ ਇੱਕ ਤਾਂ ਆਮ ਤੌਰ ਤੇ ਆਪਾਂ ਉਹ ਲਾਉਂਦੇ ਹੁੰਦੇ ਸ਼ਿਕੰਜਾ ਜਾਂ ਵੀ ਜਿੱਧਰ ਨੂੰ ਮੋਟਰ ਹੈਗੀ ਪਰ ਘੁਮਾਉਣਾ ਪੈਂਦਾ, ਫਿਰ ਇਹ ਡਬਲ ਫੇਸ ਦੇ ਵਿੱਚ ਆਪਾਂ ਨੂੰ ਘੁਮਾਉਣਾ ਨਹੀਂ ਪਊਗਾ, ਬਹੁਤ ਘੱਟ ਲੋਡ ਪਊਗੀ।
ਘੁਮਾਉਣਾ ਪੈਂਦਾ ਜੀ, ਇਹ 'ਚ ਘੁਮਾਉਣ ਦੀ ਬਹੁਤ ਘੱਟ ਲੋੜ ਪਊਗੀ। ਹਾਂ, ਇਹਦੇ 'ਚ ਕੀ ਹੋਊਗਾ, ਮੰਨ ਲਓ ਸੂਰਜ ਟੇਢਾ ਵੀ ਹੁੰਦਾ ਤਾਂ ਇਹਨੇ ਥੱਲੇ ਤੋਂ ਵੀ ਕੁਛ ਨਾ ਕੁਛ ਵੋਲਟੇਜ ਲੈਂਦੀ ਰਹਿਣੀ ਹੈ।
ਹਾਂ,
ਇਹਨੂੰ ਇਹ ਨਹੀਂ ਗਾ ਵੀ ਆਪਾਂ ਨੂੰ ਘੁਮਾਉਣਾ ਪਊਗਾ।
ਬਾਹਲੀ ਸਿਰਦਰਦੀ ਨਹੀਂ ਗੀ ਉਹ।
ਬਾਹਲੀ ਸਿਰਦਰਦੀ ਨਹੀਂ ਗੀ। ਜਿਵੇਂ ਦੂਜੀ ਮੋਟਰ ਤਾਂ ਆਪਾਂ ਨੂੰ ਡੇਲੀ ਘੁਮਾਉਣੀ ਪੈਂਦੀ ਸੀਗੀ, ਸਵੇਰ ਚੜ੍ਹਦੇ ਵੇਲੇ, ਸ਼ਾਮ ਨੂੰ ਛਿਪਦੇ ਵੇਲੇ, ਉਹਨੂੰ ਸਿੱਧਾ ਵੀ ਰੱਖ ਲਓਗੇ ਤਾਂ ਵੀ ਇਹਦੇ ਫਲੋ ਤੇ ਕੋਈ ਫਰਕ ਨਹੀਂ ਪਊਗਾ, ਟਾਈਮਿੰਗ 'ਚ ਫਰਕ ਨਹੀਂ ਪਊਗਾ।
ਤਾਂ ਇੱਕ ਬਾਈ ਦੇਖੋ, ਇਹ ਬਹੁਤ ਵਾਰ ਕਿਸਾਨ ਨੂੰ ਇਹ ਗੱਲ ਦਿਮਾਗ 'ਚ ਜਾਂਦੀ ਆ ਵੀ ਇਹ ਉੱਚੇ ਪਾਣੀਆਂ ਵਾਲੇ ਪਾਸੇ ਹੀ ਕਾਮਯਾਬ ਆ।
ਹੂੰ ਹੂੰ ਹੂੰ
ਕਿੰਨੇ ਫੁੱਟ ਤੋਂ ਕਿੰਨੇ ਫੁੱਟ ਤੱਕ ਕਾਮਯਾਬ ਆ, ਕਿੰਨੇ ਦੀ ਮੋਟਰ ਤੋਂ ਲੈ ਕੇ ਕਿੰਨੇ ਦੀ ਕਾਮਯਾਬ ਆ?
ਆਪਾਂ ਸੁਖਵਿੰਦਰ ਵੀ ਇਹਦੇ 'ਚ ਇਦੋਂ ਪਹਿਲਾਂ 3 HP ਤੋਂ ਲੈ ਕੇ 25 HP ਤੱਕ ਪੰਪ ਲਾ ਚੁੱਕੇ ਹਾਂਗੇ, ਜਿਹੜੇ 150 ਤੋਂ ਲੈ ਕੇ 200 ਫੁੱਟ ਤੱਕ ਆਪਣੀਆਂ 20 HP ਤੋਂ 25 HP ਦੀਆਂ ਮੋਟਰਾਂ ਚੱਲ ਰਹੀਆਂ।
ਜੀ? ਬੰਦਾ ਕਿਸਾਨ ਦਾ ਨੰਬਰ ਦੇ ਸਕਦੇ ਕਿਸੇ ਦਾ?
ਹਾਂ, ਕਿਸਾਨਾਂ ਦੇ ਨੰਬਰ ਤੁਹਾਨੂੰ ਚੱਲਦੀ ਵੀਡੀਓ ਤੁਸੀਂ ਪਾ ਦਿਓ, ਕਿਸਾਨਾਂ ਦੇ ਨੰਬਰ ਤੁਹਾਨੂੰ ਦੇ ਦਾਂਗੇ ਜੀ। 150 ਫੁੱਟ ਦੇ 15 HP ਦਾ ਤੁਹਾਨੂੰ ਆਪਾਂ ਫਲੋ ਦਾ ਵੀ ਆਪਾਂ ਦਿਖਾ ਦਾਂਗੇ।
ਚੱਲਦੀ ਵੀਡੀਓ 'ਚ ਤਾਂ ਆਪਾਂ ਨਹੀਂ ਪਾਵਾਂਗੇ ਨੰਬਰ, ਕਿਉਂਕਿ ਕਿਸਾਨ ਕਹੂਗਾ ਯਾਰ ਪਰੇਸ਼ਾਨੀ ਆ, ਪਰ ਜਿਹੜਾ ਕੋਈ ਮੰਗੂਗਾ ਉਹਨੂੰ ਦੇ ਦਾਂਗੇ
ਹਾਂ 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 ਹਾਂ, ਉਹ ਜੇ ਕੋਈ ਸਾਨੂੰ ਆਪਣੇ ਵਿੱਚ ਸੁਖਵਿੰਦਰ ਸਾਰੇ ਪੰਜਾਬ 'ਚ ਤਕਰੀਬਨ ਸੈੱਟ ਲੱਗੇ ਹੋਏ ਆ। ਜਿੱਥੋਂ ਦਾ ਜ਼ਿਮੀਦਾਰ ਮੰਨ ਲਓ ਕਿਸਾਨ ਆਪਾਂ ਨੂੰ ਕਾਲ ਕਰਦਾ, ਆਪਾਂ ਉੱਥੋਂ ਦੇ ਨੇੜੇ ਦਾ ਉਹਨਾਂ ਨੂੰ ਐਡਰੈਸ ਦੇ ਦਿੰਦੇ ਵੀ ਇੱਥੇ ਜਾ ਕੇ ਤੁਸੀਂ ਜ਼ਿਮੀਦਾਰ ਨਾਲ ਗੱਲ ਕਰ ਲਓ, ਮੋਟਰ ਚੱਲਦੀ ਦੇਖ ਲਓ, ਫਿਰ ਪਲੱਸ ਤੁਹਾਨੂੰ ਸਰਵਿਸ ਦਾ ਪਤਾ ਲੱਗ ਜਾਊ।
ਜੀ। ਹਾਂ ਹਾਂ
ਕਿਉਂਕਿ ਅਸੀਂ ਤਾਂ ਕਹਿਣਾ ਹੀ ਆ, ਜਿਹੜਾ ਜ਼ਿਮੀਦਾਰ ਤੁਹਾਨੂੰ ਸਹੀ ਦੱਸੂਗਾ ਉਹ ਦੱਸੂਗਾ ਜੀ।
ਯਾਰ, ਇਹ ਲਾਉਣੀ ਬਹੁਤ ਸੌਖੀ ਆ, ਮੁੜ ਕੇ ਉਦੋਂ ਬਾਅਦ ਸਰਵਿਸ ਦੇਣੀ ਬਹੁਤ ਔਖੀ ਆ। ਅਗਲਾ ਦਾ ਫੋਨ ਨਹੀਂ ਚੱਕਦੇ ਯਾਰ ਲੋਕ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਮੁੜ ਕੇ।
ਬਿਲਕੁਲ ਬਿਲਕੁਲ ਬਿਲਕੁਲ। ਉਹਦੇ 'ਚ ਨਾ ਆਪਣੀਆਂ ਟੀਮਾਂ ਅਲੱਗ ਰੱਖੀਆਂ ਹੋਈਆਂ, ਜਿਹੜੀਆਂ ਕੋਈ ਕੰਪਲੇਂਟ ਆਉਂਦੀ, ਪਹਿਲੀ ਗੱਲ ਤਾਂ ਕੰਪਲੇਂਟ ਆਉਂਦੀ ਨਹੀਂ ਗੀ, ਜੇ ਕੋਈ ਆਉਂਦੀ ਹੈ ਤਾਂ ਅਸੀਂ ਇਹ ਦਾਅਵਾ ਕਰਦੇ ਵੀ 24 ਘੰਟੇ ਦੇ ਵਿੱਚ ਬੰਦਾ ਤੁਹਾਡੇ ਕੋਲ ਹਾਜ਼ਰ ਹੋਊਗਾ, ਚਾਹੇ ਉਹ
ਹੂੰ ਹੂੰ ਵੈਸੇ ਤਾਂ ਮੈਂ ਪਹਿਲੇ ਕਿਸਾਨ ਨੂੰ ਮਿਲ ਕੇ ਆਇਆ, ਉਹ ਕਹਿੰਦਾ ਕੋਈ ਸਾਨੂੰ 4.5 ਸਾਲ ਤੋਂ ਪਰੇਸ਼ਾਨੀ ਆਈ ਹੋਈ।
ਆਉਂਦੀ ਨਹੀਂ ਜੀ, ਕਿਉਂਕਿ ਸਾਰਾ ਇੰਡੀਅਨ ਲੱਗਣਾਗਾ।
ਹਾਂ ਨਾ, ਉਹ ਕਹਿੰਦਾ ਮੋਟਰ ਵੀ ਨਹੀਂ ਸੜੀ।
ਬਿਲਕੁਲ ਨਹੀਂ ਛੱਡਦੇ ਜੀ ਮੋਟਰ ਦਾ। ਜੇ ਆਪਾਂ ਹੁਣ ਵੀ ਐਕਸਪੈਰੀਮੈਂਟ ਕਰਨਾ ਚੱਲਦੀ ਵੀਡੀਓ 'ਚ ਆਪਾਂ ਇੱਕ ਤਾਰ ਖੋਲ ਦਿੰਦੇ ਹਾਂ, ਇਹਨੇ ਨਾਲ ਦੀ ਨਾਲ ਕੱਟ ਕਰ ਦੇਣਾ।
ਅੱਛਾ।
ਡਰਾਈਵ ਇੰਨੀ ਐਡਵਾਂਸ ਨੇ, ਨਾਲ ਦੀ ਮੋਟਰ ਨੂੰ ਕੱਟ ਕਰ ਦੇਣਾ। ਆਪਣੀ ਬਿਜਲੀ ਵਾਲੀ ਨੂੰ ਨਹੀਂਗਾ ਵੀ ਇਹ ਮੰਨ ਕੇ ਚੱਲੋ ਵੀ ਦੋ ਫੇਸ ਤੇ ਵੀ ਚਲਾਈ ਜਾਊਗਾ। ਜੇ ਉਧਰੋਂ ਪਿੱਛੋਂ ਤਾਰ ਲੇਗੀ ਤਾਂ ਵੀ ਕੱਟ ਆ, ਜੇ ਮੋਟਰ ਦੀ ਤਾਰ ਲੇਗੀ, ਆਪਾਂ ਇੱਥੋਂ ਚੱਲਦੇ ਤੇ ਇਹਦਾ ਟੱਕ ਵੀ ਲੱਗ ਗਿਆ ਕਹੀ ਦਾ, ਤਾਂ ਵੀ ਉਹਨੇ ਕੱਟ ਕਰ ਦੇਣੀ ਮੋਟਰ।
ਹੂੰ ਹੂੰ ਮਤਲਬ ਜੇ ਸਟਾਰਟਰ ਤੋਂ ਗਾਹਾਂ ਵੀ ਇੱਕ ਤਾਰ ਕੱਟੀ ਗਈ ਤਾਂ ਬੰਦ ਹੋਊਗਾ ਵੀ, ਮਤਲਬ ਸੜਨ ਵਾਲਾ ਚਾਂਸ ਆ ਜਿਹੜਾ।
ਗਾਹਾਂ ਵੀ ਬੰਦ ਹੋਊਗੀ ਹੋਊਗੀ, ਸੜਦਾ ਦਾ ਚਾਂਸ ਹੀ ਹੈ ਨਹੀਂ ਗਾ। ਮੋਨੋਬਲਾਕ ਮੋਟਰ ਵੀ ਜੇ ਪਾਣੀ ਪਊਗਾ ਤਾਂ ਸੜੂਗੀ ਜੀ, ਇਹ ਨਹੀਂ ਗਾ ਵੀ ਚੱਲੀ ਜਾਂਦੀ ਮੋਟਰ ਸੜ ਜੂਗੀ।
ਬਾਈ ਜੇ ਆਪਾਂ ਸਾਰੇ ਰੇਟ ਹੀ ਮੈਂਸ਼ਨ ਕਰ ਲਈਏ, ਜਿਵੇਂ ਆਪਾਂ ਇੱਕ ਮੋਟਰ ਦਾ ਹੀ ਰੇਟ ਮੈਂਸ਼ਨ ਕੀਤਾ ਹੁਣ ਤੱਕ, ਜੇ ਆਪਾਂ ਥੋੜਾ ਜਿਹਾ ਸਾਰਿਆਂ ਨੂੰ ਹੀ ਦੱਸ ਦਈਏ ਵੀ 7.5 ਦਾ 2024 ਦੇ ਵਿੱਚ ਜਿਹੜਾ ਆਹ ਬਾਈਫੇਸ਼ੀਅਲ ਆਪਣਾ ਮੋਨੋ ਬਾਈਫੇਸ਼ੀਅਲ ਆ, ਇਹਦੇ ਮਾੜੇ ਜਿਹੇ ਸਾਰੇ ਰੇਟ ਹੀ ਮੈਂਸ਼ਨ ਕਰ ਦਈਏ।
ਹੂੰ ਹੂੰ ਸਾਰੇ ਆਪਾਂ ਰੇਟ ਮੰਨ ਲਓ। ਹਾਂਜੀ ਹਾਂਜੀ ਹਾਂ ਅੰਕਲ,
ਹਾਂ ਵੀਰੇ, ਆਪਾਂ ਮਾੜਾ ਜਿਹਾ ਰੇਟ ਕਰ ਦਈਏ ਕਲੀਅਰ, ਜਿਹੜੇ ਆਪਾਂ 5 HP ਦਾ ਦੱਸਿਆ ਸੀਗਾ, ਆਪਾਂ ਸਾਰੇ ਰੇਟ ਕਲੀਅਰ ਕਰ ਦਈਏ, ਮਾੜਾ ਜਿਹਾ ਦੱਸਿਓ
ਹਾਂ ਹਾਂ, ਰੇਟ ਤੁਹਾਨੂੰ ਸਾਰੇ ਰੇਟ ਸਾਰੇ ਕਰ ਦਿਓ,
ਜਿਵੇਂ ਆਪਣੇ ਕੋਲੇ ਮੋਨੋ ਬਲਾਕ ਤੋਂ ਸਟਾਰਟ ਹੋਏ 3 HP ਤੋਂ।
ਜੀ।
ਜਿਵੇਂ 3 HP ਦੀ ਮੋਨੋ ਬਲਾਕ ਮੋਟਰ ਹੈ ਜੀ 1,05,000 ਦੀ ਜੀ।
ਜੀ
ਉਦੋਂ 5 HP ਦੀ ਮੋਟਰ ਹੈ ਜਿਹੜੀ ਮੋਨੋ ਬਲਾਕ ਜੀ 1,70,000 ਦੀ।
ਸਮੇਤ ਪੈਨਲ ਗੱਲ ਕਰ ਰਹੇ ਹਾਂ, ਇਕੱਲੀ ਮੋਟਰ ਨਹੀਂ ਗੀ, ਸਮੇਤ ਪੈਨਲ, ਸਮੇਤ ਸਟਾਰਟਰ, ਸਮੇਤ ਤਾਰ, ਸਮੇਤ ਉਹਦੇ ਸਾਰਾ ਉਹ
ਹਾਂ, ਜਿੱਦਾਂ
ਸਾਰਾ ਫਿਟਿੰਗ ਵਗੈਰਾ ਸਾਰਾ
ਸਾਰਾ ਸਟਰਕਚਰ ਪਲੱਸ ਫਿਟਿੰਗ ਦਾ ਜੀ।
ਸਕੰਜਾ। ਤੇ ਇਹ ਸਾਰੇ ਰੇਟ ਜਿਹੜੇ ਦੇ ਰਹੇ ਆ, ਇਹ ਸਾਰੇ ਕਾਹੇ ਦੇ ਸਮੇਤ ਦੇ ਰਹੇ ਆ?
ਹਾਂਜੀ,
ਸਾਰੇ ਕਾਜੇ ਸਮੇਤ ਜੀ
ਹਾਂਜੀ
ਜਿੱਦਾਂ ਬਾਈ ਸੰਦੀਪ ਜੀ ਨੇ
2024 ਦੇ ਲਾਸਟ ਤੱਕ
ਜੀ
ਤੁਹਾਨੂੰ ਦੱਸਿਆ ਸਮਰਸੀਬਲ ਦਾ 5 HP ਦੇ ਵਿੱਚ 1,80,000 ਹੈ ਜੀ।
ਪੂਰੇ ਆਲ ਇੰਡੀਆ ਦੇ ਰੇਟ।
ਜੀ।
ਉਦੋਂ ਬਾਅਦ ਅਗਲੀ ਮੋਟਰ ਆਉਂਦੀ 7.5 HP ਦੀ।
ਜੀ।
7.5 HP ਦਾ ਫੁੱਲ ਸੈੱਟ ਹੈ ਜਿਹੜਾ, ਉਹ 2,45,000 ਦੇ ਵਿੱਚ ਹੈ ਜੀ।
ਜੀ। ਜੀ।
ਠੀਕ ਹੈ, ਉਦੋਂ ਬਾਅਦ ਆ ਜਾਂਦਾ ਜੀ 10 HP ਦਾ।
ਜੀ।
10 HP ਦਾ ਹੈਗਾ ਜੀ 3,05,000 ਦੇ ਵਿੱਚ ਜੀ।
ਜੀ।
ਉਦੋਂ ਬਾਅਦ 15 HP ਦਾ ਆ ਜਾਂਦਾ ਜੀ, ਉਹ ਹੈਗਾ ਜੀ 4.5 ਲੱਖ ਦਾ ਜੀ।
ਜੀ। ਜੀ।
ਉਦੋਂ ਬਾਅਦ 20 HP ਦਾ ਹੈਗਾ ਜੀ 5,80,000 ਦਾ ਜੀ।
ਜੀ।
ਇੱਦਾਂ ਮੰਨ ਲਓ 3 HP ਤੋਂ ਲੈ ਕੇ 35 HP ਤੱਕ ਦੇ ਰੇਟ ਹੈ ਜੀ।
ਜੀ। ਮਤਲਬ 35 HP ਦਾ ਹਜੇ ਲਾਇਆ ਨਹੀਂ ਹੈ, ਇਹ 35 HP ਦਾ ਲਾਉਣ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਅਸੀਂ ਲਾਉਂਦੇ ਹਾਂ।
ਆਪਾਂ ਲਾਉਣਾ ਜੀ,
ਹਾਂ, ਅਸੀਂ ਦੇਖੋ 20 ਤੋਂ 25 HP ਤੱਕ ਦੇ ਲਾ ਚੁੱਕੇ ਹਾਂ ਜੀ।
ਲਾਉਣੇ ਆ। ਹਾਂ, ਆਪਾਂ ਮੰਨ ਲਓ 10 ਤੋਂ 12 ਦਿਨਾਂ ਦੇ ਵਿੱਚ ਲਾਉਣਾ ਇਹ।
ਤੁਹਾਨੂੰ ਅਸੀਂ ਗੜ੍ਹਸ਼ੰਕਰ ਦੇ ਕੋਲੇ ਜੀ, ਹਾਂ, 35 HP ਦਾ ਨੈਕਸਟ ਮੰਥ ਅਸੀਂ ਉੱਥੇ ਸੈੱਟ ਲਾ ਦਾਂਗੇ ਜੀ।
ਹਾਂ। ਹੂੰ।
ਉਹ ਡੂੰਘਾਈ 'ਚ ਚੱਲ ਰਿਹਾ ਜੀ 280 ਫੁੱਟ ਤੇ, 280 ਫੁੱਟ ਤੇ ਉਹਨੇ ਚੱਲਣਾ ਜੀ।
ਅੱਛਾ।
ਤੇ ਜਿਹੜੀ ਉੱਥੇ ਉਹਦਾ ਬੋਰ ਕਰਿਆ ਹੋਇਆ ਜੀ ਸਾਰਾ, ਉਹ 650 ਫੁੱਟ ਹੈ ਜੀ।
ਹੂੰ।
ਬਹੁਤ।
ਤੇ ਇੱਕ ਮੈਨੂੰ ਗੱਲ ਹੋਰ ਦੱਸ ਦਿਓ, ਇੱਕ ਨਾ ਯਾਰ ਪਿਛਲੀ ਵਾਰ ਇੱਕ ਕਿਸਾਨਾਂ ਲਈ ਬੜੀ ਗਿਫਟ ਆਈਟਮ ਆਪਾਂ ਪੱਖਾ ਜਾਂ ਬਲਬ ਜਾਂ ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਂਦੀਆਂ?
ਹਾਂ, ਮਿਲ ਜਾਂਦੇ ਅਵੇਲੇਬਲ ਹੈ ਜੀ।
ਉਹ ਜਿਹੜਾ ਕਹਿੰਦੇ ਸੀਗੇ ਵੀ ਤੁਸੀਂ ਉਹ ਪੱਖਾ ਦੇ ਦਿੰਦੇ ਆ ਕਿਸਾਨ ਨੂੰ, ਉਹ ਪੱਖਾ ਲਾ ਲੈਂਦਾ।
ਹਾਂ, ਉਹ ਹੈਗਾ ਜੀ, ਉਹ ਇਸ ਟਾਈਮ ਵੀ ਹੈਗਾ। ਉਹ 'ਚ ਪੈਨਲ ਵੀ ਜਿਹੜਾ ਆਪਣੇ ਕੋਲ ਛੋਟਾ ਪੈਨਲ ਸੀ, ਪੈਨਲ ਵੀ ਹੁਣ ਵੱਡਾ ਕਰਤਾ, ਉਹ 'ਚ 150 ਵਾਟ ਦਾ ਪੈਨਲ ਲਾਤਾ ਆਪਾਂ।
ਜੀ।
ਉਹਦੇ ਵਿੱਚ 165 150 ਵਾਟ ਦਾ ਪੈਨਲ ਕਰਤਾ ਜੀ। ਉਹ ਸਪੈਸ਼ਲ ਕਰਿਆ ਸੀਗਾ ਕਿ ਜਿਵੇਂ ਆਹ ਦਿਨਾਂ 'ਚ ਹੁਣ ਕਿਸਾਨ ਭਰਾ ਸਾਰੇ ਖੇਤ ਹੀ ਰਹਿੰਦੇ ਆ ਜੀ, ਤਾਂ ਕੀ ਇੱਕ ਬੱਲਬ ਇੱਕ ਪੱਖਾ ਉਹਨਾਂ ਨੂੰ ਖੇਤ, ਉਹਨਾਂ ਨੂੰ ਮੋਟਰ ਤੇ ਚੱਲਦਾ ਮਿਲੂਗਾ ਜੀ।
ਹੂੰ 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 ਹੂੰ। ਜੀ।
ਉਹ ਸੈੱਟ ਮਿਲ ਜਾਂਦੇ ਆ ਜੀ,
ਉਹ ਸੈੱਟ ਮਿਲ ਜੂਗਾ, ਉਹਦੇ ਨਾਲ ਹੀ ਉਹ ਥੋੜ੍ਹੀ ਜਿਹੀ ਬੈਟਰੀ ਮਿਲ ਜੂਗੀ, ਉਹ ਬੈਕਅਪ ਮਿਲ ਜੂਗਾ, ਉਹ ਰਾਤ ਨੂੰ ਚਲਾਉਣਾ, ਰਾਤ ਨੂੰ ਵੀ ਚੱਲ ਪਊਗਾ।
ਬੈਕਅਪ ਮਿਲ ਜੂਗਾ ਜੀ, ਰਾਤ ਨੂੰ ਵੀ ਚੱਲੂਗਾ ਜੀ ਜਿਹੜਾ।
ਤੇ ਜੇ ਕਿਸੇ ਕਿਸਾਨ ਨੇ ਲੋਨ ਕਰਾਉਣਾ, ਲੋਨ ਦੀ ਸੁਵਿਧਾ ਵੀ ਹੈਗੀ ਆ। ਤੇ ਉਧਰ ਬਾਈ ਆਪਣੇ ਪਾਣੀ ਜਾਈ ਜਾਂਦਾ, ਗੱਡੀਆਂ ਨਹੀਂ ਨਿਕਲਣੀਆਂ, ਉਹ ਮਾੜਾ ਜਿਹਾ ਧਿਆਨ ਰੱਖ ਲਓ ਬਾਈ ਬਣ ਕੇ।
ਨਹੀਂ ਨਹੀਂ।
ਤੇ ਜੇ ਕੋਈ ਸੱਜਣ ਮਤਲਬ ਲਵਾਉਣਾ ਚਾਹੁੰਦਾ ਤਾਂ ਮਾਲਵਾ ਵਾਲੇ ਬਹੁਤ ਵਧੀਆ, ਮਤਲਬ ਇੱਕ ਵਧੀਆ ਸਰਵਿਸ ਦਿੰਦੇ ਆ, ਬਹੁਤ ਚੰਗੀ ਟੀਮ ਆ, ਬੜੇ ਇੱਜ਼ਤਦਾਰ ਸਾਡੇ ਆਪਣੇ ਘਰਾਂ ਦੇ ਧੀਏ ਪੁੱਤ ਆ, ਜਿਹੜੇ ਆਪਣੇ ਘਰਾਂ ਦੇ ਵਿੱਚੋਂ ਉੱਠ ਕੇ ਕੰਮ ਕਰਨ ਲੱਗੇ ਤੇ ਬਹੁਤ ਸੋਹਣਾ ਕੰਮ ਕਰਦੇ ਆ, ਆਲ ਇੰਡੀਆ ਹੀ ਕੰਮ ਕਰਦੇ ਆ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੇ ਵੀ ਇਹਨਾਂ ਨੂੰ ਸੂਟ ਕਰੂਗਾ, ਤੁਹਾਨੂੰ ਸੂਟ ਕਰਦਾ ਹੋਊਗਾ, ਇਹਨਾਂ ਨੂੰ ਸੂਟ ਕਰਦਾ ਹੋਊਗਾ, ਇਹ ਜ਼ਰੂਰ ਪਹੁੰਚਣਗੇ, ਇਹਨਾਂ ਨਾਲ ਸੰਪਰਕ ਕਰਿਓ ਸੱਜਣੋ। ਇਹਨਾਂ ਦੀ ਸਰਵਿਸ ਬਹੁਤ ਵਧੀਆ, ਇਹਨਾਂ ਨਾਲ ਕੰਮ ਕਰਦੇ ਨੂੰ ਮੈਨੂੰ 2-3 ਸਾਲ ਹੋ ਗਏ, ਕੋਈ ਲਾਂਭਾ ਨਹੀਂ ਆਇਆ, ਬਹੁਤ ਵਧੀਆ ਇੱਜ਼ਤ ਲਈ ਵੀ, ਇੱਜ਼ਤ ਦਵਾਈ ਵੀ ਹੈ ਸੱਜਣਾ ਨੇ। ਜੇ ਕੋਈ ਵੀ ਸੱਜਣ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ solar ਨਾਲ ਸੰਬੰਧਿਤ ਤਾਂ ਬਾਈ ਹੁਣਾਂ ਨੂੰ ਫੋਨ ਜ਼ਰੂਰ ਕਰਿਓ। ਜਿਉਂਦੇ ਰਹੋ।